ਕੱਲ੍ਹ ਦਿਵਾਲੀ ਤੇ ਅੱਜ ਬੰਦੀ ਛੋੜ ਦਿਵਸ। ਭਾਵੇਂ ਇਤਿਹਾਸਕ ਤੌਰ ਤੇ ਤਰੀਕਾਂ ਦੇ ਅਨੁਸਾਰ, ਮਿੱਥਾਂ ਤਿੱਥਾਂ ਦੇ ਅਨੁਸਾਰ, ਸਦੀ ਬਦੀ ਦੇ ਅਨੁਸਾਰ ਇਹ ਵੱਧ ਘੱਟ ਹੋ ਸਕਦਾ, ਆਪਾਂ ਇਸ ਗੱਲ 'ਚ ਨਾ ਜਾਈਏ। ਗੱਲ ਇਸ ਤਿਉਹਾਰ ਦੇ ਨਾਲ ਸੰਬੰਧਿਤ ਕਰੀਏ ਕਿ ਕੱਲ੍ਹ ਜਦੋਂ ਦਿਵਾਲੀ ਮਨਾਈ ਹੈ ਤੇ ਅੱਜ ਬੰਦੀ ਛੋੜ ਦਿਵਸ, ਇਸ ਦਿਨ ਛੇਵੇਂ ਗੁਰੂ ਹਰਗੋਬਿੰਦ ਜੀ 52 ਰਾਜਿਆਂ ਸਮੇਤ ਰਿਹਾਅ ਹੋ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਦੇ ਹੈ। ਜੇਕਰ ਆਪਾਂ ਇਸ ਦੇ ਵੀ ਇਤਿਹਾਸ ਦੇ ਵਿੱਚ ਜਾਵਾਂਗੇ, ਵੱਖਰੇ ਵੱਖਰੇ ਹਵਾਲੇ ਹੋ ਸਕਦੇ ਆ। ਆਪਾਂ ਗੱਲ ਇੱਥੇ ਜੋੜੀਏ ਕਿ ਇਸ ਦਿਨ ਉਹਨਾਂ ਦੀ ਆਮਦ ਤੇ ਖੁਸ਼ੀ ਮਨਾਈ ਗਈ। ਭਾਵੇਂ ਇਹ ਦਿਨ ਅੱਗੇ ਪਿੱਛੇ ਵੀ ਹੋ ਸਕਦਾ ਹੈ, ਪਰ ਵੇਖਿਆ ਇਹ ਜਾਣਾ ਚਾਹੀਦਾ ਕਿ ਉਹ ਇਕੱਲੇ ਰਿਹਾਅ ਨਹੀਂ ਹੋਏ। ਜੇਲ੍ਹ ਦੇ ਵਿੱਚੋਂ ਰਿਹਾਅ ਕੀਤਾ ਜਾ ਰਿਹਾ ਸੀ, ਇਕੱਲੇ ਨਹੀਂ ਹੋਏ। ਉਹਨਾਂ ਨੇ ਉਸ ਮੌਕੇ ਤੇ ਹਾਕਮ ਤੋਂ ਪੀੜਤ ਬਾਕੀ 52 ਰਾਜਿਆਂ ਨੂੰ ਵੀ ਰਿਹਾਅ ਕਰਵਾਇਆ। ਇਸ ਨੂੰ ਇਸ ਤਰੀਕੇ ਨਾਲ ਲਈਏ ਕਿ ਅੱਜ ਜਦੋਂ ਸਾਡੇ ਬੇਰੁਜ਼ਗਾਰਾਂ ਦੇ ਹਿੱਸੇ ਬੇਰੁਜ਼ਗਾਰੀ ਹੈ, ਸਾਡੇ ਕੋਲੇ ਰੁਜ਼ਗਾਰ ਨਹੀਂ, ਤਾਂ ਅਸੀਂ ਆਪਣੇ ਰੁਜ਼ਗਾਰ ਦੇ ਲਈ ਯਤਨਸ਼ੀਲ ਆ, ਧਰਨੇ ਲਾ ਰਹੇ ਹਾਂ, ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਤਿਆਰੀਆਂ ਕਰ ਰਹੇ ਹਾਂ। ਤਾਂ ਇਹ ਗੱਲ ਅਸੀਂ ਪੱਲੇ ਬੰਨ੍ਹੀਏ ਕਿ ਇਕੱਲੇ ਸਾਨੂੰ ਨਹੀਂ, ਜਿਹੜੇ ਅਸੀਂ ਧਰਨੇ ਲਾ ਰਹੇ ਹਾਂ ਜਾਂ ਜਿਹੜੇ ਅਸੀਂ ਤਿਆਰੀਆਂ ਕਰ ਰਹੇ ਹਾਂ, ਉਹਨਾਂ ਸਾਰਿਆਂ ਨੂੰ ਹੀ ਰੁਜ਼ਗਾਰ ਮਿਲੇ ਜਿਨ੍ਹਾਂ ਕੋਲੇ ਡਿਗਰੀਆਂ ਡਿਪਲੋਮੇ ਹੈ, ਕਿਉਂਕਿ ਸਰਕਾਰ ਦੀ ਡਿਊਟੀ ਬਣਦੀ ਹੈ, ਜ਼ਿੰਮੇਵਾਰੀ ਬਣਦੀ ਹੈ, ਸੰਵਿਧਾਨਕ ਫਰਜ਼ ਬਣਦਾ ਹੈ। ਅਸੀਂ ਇਸ ਤੇ ਆਪਣੇ ਆਪ ਨੂੰ ਛੋਟਾ ਨਾ ਕਰੀਏ, ਮੰਗ ਨੂੰ ਘਟਾਈਏ ਨਾ ਕਿ ਸਿਰਫ ਸਾਨੂੰ ਨੌਕਰੀ ਮਿਲ ਜੇ। ਅਸੀਂ 55 ਤੋਂ ਵੱਧ ਵਾਲੇ ਆ ਜਾਂ ਅਸੀਂ ਅੰਡਰਏਜ ਆ ਜਾਂ ਸਾਡੇ ਸਬਜੈਕਟ 'ਚ ਤਾਂ ਪੋਸਟਾਂ ਥੋੜ੍ਹੀਆਂ, ਮਤਲਬ ਵਿਅਕਤੀ ਘੱਟ ਹੁੰਦੇ ਆ, ਬੇਰੁਜ਼ਗਾਰ ਘੱਟ ਹੁੰਦੇ ਆ, ਸਾਡੇ ਸਬਜੈਕਟ ਇੱਦਾਂ ਦੇ ਆ। ਅਸੀਂ ਉਹਨਾਂ ਸਾਰਿਆਂ ਦੇ ਰੁਜ਼ਗਾਰ ਦੀ ਗੱਲ ਕਰੀਏ। ਜੇ ਤੁਸੀਂ ਦਿਵਾਲੀ ਦਾ ਤਿਉਹਾਰ ਇਮਾਨਦਾਰੀ ਨਾਲ ਮਨਾ ਰਹੇ ਹੋ, ਜੇ ਤੁਹਾਡੇ ਮਨਾਂ ਦੇ ਵਿੱਚੋਂ ਸਾੜਾ ਮੁੱਕ ਗਿਆ, ਜੇ ਤੁਹਾਡੇ ਮਨਾਂ ਦੇ ਵਿੱਚੋਂ ਈਰਖਾ ਦਵੈਸ਼ ਖਤਮ ਹੈ, ਤਾਂ ਤੁਹਾਨੂੰ ਸਾਰੇ ਪੰਜਾਬ ਦੇ ਉਹਨਾਂ ਬੇਰੁਜ਼ਗਾਰਾਂ ਦੀ ਵੀ ਫਿਕਰ ਹੋਣੀ ਚਾਹੀਦੀ ਹੈ ਜਿਹੜੇ ਬੇਰੁਜ਼ਗਾਰੀ ਦਾ ਸੰਤਾਪ ਝੱਲ ਰਹੇ ਹੈ। ਤਾਂ ਸਾਥੀਓ, ਤੁਸੀਂ ਦਿਵਾਲੀ ਮਨਾਈ ਹੈ, ਦੀਵੇ ਬਾਲੇ ਹੈ, ਰੌਸ਼ਨੀਆਂ ਕੀਤੀਆਂ ਨੇ, ਪਟਾਖੇ ਚਲਾਏ ਹੈ, ਤਾਂ ਇਹ ਸਾਡੇ ਸਾਰਾ ਕੁਝ ਕੀਤਾ ਤਾਂ ਸਫਲ ਹੈ, ਕਿਉਂਕਿ ਤੁਸੀਂ ਆਪਣੇ ਢਿੱਡਾਂ ਨੂੰ ਗੰਢ ਦੇ ਕੇ ਆਪਣੀ ਆਰਥਿਕ ਮੰਦਹਾਲੀ ਦੇ ਦੌਰਾਨ ਵੀ, ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਵੀ ਬਹੁਤੇ ਸਾਥੀਆਂ ਨੇ ਇਸ ਦਿਵਾਲੀ ਨੂੰ ਆਪਣੇ ਵਿੱਤ ਮੂਜਬ ਜਾਂ ਲੋਕ ਲੱਜਿਆ ਨੂੰ ਵੇਖਦੇ ਹੋਏ ਮਨਾਇਆ ਹੈਗਾ। ਪਰ ਇਹ ਸੱਚੀ ਮੁੱਚੀ ਦਿਵਾਲੀ ਹੋਵੇ, ਤੁਸੀਂ ਦਿਲੋਂ ਮਨਾਓ, ਤੁਸੀਂ ਮਨਾਉਂਦੇ ਹੋਏ ਤੁਹਾਡਾ ਮਨ ਦੁਖੀ ਨਾ ਹੋਵੇ ਕਿ ਤੁਹਾਡੇ ਸਿਰ ਕਰਜ਼ਾ ਚੜ੍ਹ ਰਿਹਾ ਹੈ ਜਾਂ ਹੋਰ ਲੋਕ ਤੁਹਾਡੇ ਮੁਕਾਬਲੇ ਦਿਵਾਲੀ ਮਨਾ ਰਹੇ ਹੈ ਤੇ ਤੁਹਾਡੇ ਕੋਲੇ ਦਿਵਾਲੀ ਮਨਾਉਣ ਦੇ ਸਾਧਨ ਨਹੀਂ ਹੈ। ਉਹ ਸਾਧਨ ਤੁਸੀਂ ਜੁਟਾ ਸਕਦੇ ਹੋ। ਇਸ ਦਿਵਾਲੀ ਤੇ ਅਹਿਦ ਕਰੀਏ, ਭਾਵੇਂ ਪਿਛਲੇ ਸਮਿਆਂ ਤੋਂ ਲਗਾਤਾਰ ਬੇਰੁਜ਼ਗਾਰ ਸਾਂਝਾ ਮੋਰਚਾ ਯਤਨਸ਼ੀਲ ਹੈ, ਤੁਸੀਂ ਸਹਿਯੋਗ ਕਰਦੇ ਆ ਰਹੇ ਹੋ। ਤਾਂ ਰਹਿੰਦੇ ਸਮੇਂ ਦੇ ਵਿੱਚ, ਕਿਉਂਕਿ ਸਰਕਾਰ ਸਾਰੀਆਂ ਸਰਕਾਰਾਂ ਨਾਲੋਂ ਨਖਿੱਧ ਸਾਬਤ ਹੋ ਚੁੱਕੀ ਹੈ, ਜਿੰਨਾ 1.5 ਸਾਲ ਦਾ ਇਹਦਾ ਸਮਾਂ ਬਚਦਾ ਹੈ, ਤਾਂ ਅੱਜ ਦਿਵਾਲੀ ਦੇ ਮੌਕੇ ਤੋਂ ਤੁਸੀਂ ਇਸ ਗੱਲ ਦਾ ਅਹਿਦ ਕਰੋ ਕਿ ਇਸ 31 ਦਸੰਬਰ ਤੋਂ ਪਹਿਲਾਂ ਸਹਾਇਕ ਪ੍ਰੋਫੈਸਰ, ਲੈਕਚਰਰ, ਮਾਸਟਰ ਕੇਡਰ ਸਾਰੀਆਂ ਪੋਸਟਾਂ, 55% ਉਮਰ ਹੱਦ ਛੋਟ, ਸਾਰੀਆਂ ਮੰਗਾਂ ਮਨਾ ਕੇ ਆਪਾਂ ਸਾਰੇ ਉਹਨਾਂ ਬੇਰੁਜ਼ਗਾਰਾਂ ਲਈ ਰੁਜ਼ਗਾਰ ਦੇ ਸਾਧਨ ਮੁਹੱਈਆ ਕਰਾਈਏ, ਸਰਕਾਰ ਨੂੰ ਮਜਬੂਰ ਕਰੀਏ, ਭਰਤੀ ਕੈਲੰਡਰ ਲਾਗੂ ਕਰਵਾਈਏ। ਹੋਰ ਸਮਾਜ ਦੇ ਵੱਖ-ਵੱਖ ਹਿੱਸਿਆਂ ਦੇ ਲੋਕਾਂ ਦੀਆਂ ਮੰਗਾਂ ਨੇ, ਉਹਨਾਂ ਦੇ ਨਾਲ ਆਪਾਂ ਇਕਜੁੱਟ ਹੋ ਕੇ ਉਹਨਾਂ ਦੇ ਨਾਲ ਸਮਰਥਨ ਕਰੀਏ। ਸੋ ਸਾਡੀ ਦਿਵਾਲੀ ਮਨਾਉਣੀ ਤਾਂ ਸਫਲ ਹੈ, ਤਾਂ ਅਸੀਂ ਇਸ ਦਿਵਾਲੀ ਨੂੰ ਦਿਲੋਂ ਮੰਨ ਸਕਦੇ ਹਾਂ, ਤਾਂ ਤੁਹਾਡੀ ਦਿਵਾਲੀ ਸਹੀ ਹੋ ਸਕਦੀ ਹੈ। ਆਪਣੇ ਦਿਲਾਂ ਚੋਂ ਈਰਖਾ ਦਵੈਸ ਕੱਢ ਕੇ ਪੰਜਾਬ ਦੀ, ਆਪਣੇ ਲੋਕਾਂ ਦੀ, ਆਪਣੇ ਸਮਾਜ ਦੀ ਤਰੱਕੀ ਦੇ ਲਈ, ਸਾਰੇ ਬੇਰੁਜ਼ਗਾਰਾਂ ਦੇ ਰੁਜ਼ਗਾਰ ਦੇ ਲਈ ਯਤਨ ਕਰੀਏ ਆਉਣ ਵਾਲੀ 2 ਤਰੀਕ ਨੂੰ, ਕਿਉਂਕਿ ਤੁਸੀਂ ਦਿਵਾਲੀ ਤੋਂ ਇੱਕ ਦਿਨ ਪਹਿਲਾਂ ਸੰਗਰੂਰ ਮੁੱਖ ਮੰਤਰੀ ਦਾ ਪਿੱਟ ਸਿਆਪਾ ਕਰਕੇ ਆਏ ਹੋ। ਦੁਸਹਿਰੇ ਦੇ ਮੌਕੇ ਤੇ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ, ਸਿਹਤ ਮੰਤਰੀ ਤੇ ਇੱਥੋਂ ਦੇ ਉਹਨਾਂ ਲੁਟੇਰਿਆਂ ਦਾ ਮੂੰਹ ਫੂਕ ਕੇ ਆਏ ਹੋ, ਜਿਹੜੇ ਤੁਹਾਡੇ ਰੁਜ਼ਗਾਰ ਦੇ ਵਿੱਚ ਅੜਿੱਕਾ ਬਣੇ ਹੋਏ ਨੇ। ਤੇ ਇਸ ਜਿਮਨੀ ਚੋਣ ਦੇ ਵਿੱਚ ਤਰਨਤਾਰਨ ਦੇ ਵਿੱਚ 2 ਨਵੰਬਰ ਨੂੰ ਆਪਾਂ ਤਰਨਤਾਰਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਚੱਲੀਏ। ਤੇ ਅੱਜ ਤੋਂ ਹੀ ਤੁਸੀਂ ਇਹ ਆਪਣੇ ਮਨਾਂ ਦੇ ਵਿੱਚ ਗੱਲ ਤੈਅ ਕਰ ਲਓ, ਨਿਸ਼ਚਿਤ ਕਰ ਲਓ, ਬਣਾ ਲਓ, ਸਮਾਂ ਤੈਅ ਕਰ ਲਓ ਕਿ ਆਪਾਂ 2 ਤਰੀਕ ਨੂੰ ਤਰਨਤਾਰਨ ਜਾ ਕੇ ਪੰਜਾਬ ਸਰਕਾਰ ਦੇ ਖਿਲਾਫ ਆਪਣੇ ਰੁਜ਼ਗਾਰ ਦੇ ਲਈ ਇਕਜੁੱਟ ਹੋਵਾਂਗੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਤੁਹਾਨੂੰ ਦਿਵਾਲੀ ਮੁਬਾਰਕ ਹੈ, ਇਹ ਰੌਸ਼ਨੀਆਂ ਦਾ ਤਿਉਹਾਰ ਮੁਬਾਰਕ ਹੈ। ਤੁਹਾਡੇ ਘਰਾਂ ਦੇ ਵਿੱਚ ਖੁਸ਼ਹਾਲੀ ਰਹੇ, ਤੁਸੀਂ ਇਸੇ ਤਰੀਕੇ ਦੇ ਨਾਲ ਦਿਵਾਲੀ ਮਨਾਉਂਦੇ ਰਹੋ, ਇਸ ਤੋਂ ਵੀ ਵਧੀਆ ਤਰੀਕੇ ਨਾਲ ਮਨਾਓ ਜਿਹੜੀ ਅੱਜ ਤੁਸੀਂ ਮਸੋਸੇ ਮਨ ਦੇ ਨਾਲ ਮਨਾਈ ਹੋਣੀ ਹੈ। ਪੂਰੀ ਆਉਣ ਵਾਲੇ ਸਮਿਆਂ ਦੇ ਵਿੱਚ ਖੁਸ਼ਹਾਲੀ ਦੇ ਨਾਲ ਮਨਾਓ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਤੁਹਾਨੂੰ ਦਿਵਾਲੀ ਮੁਬਾਰਕ, ਦੀਵਿਆਂ ਦਾ ਤਿਉਹਾਰ ਮੁਬਾਰਕ, ਰੌਸ਼ਨੀਆਂ ਦਾ ਤਿਉਹਾਰ ਮੁਬਾਰਕ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।